ਸੀਨੀਅਰ ਆਪ ਆਗੂ ਗੁਰਬਾਜ ਸਿੰਘ ਹੀਰ ਦੀ ਅਗਵਾਈ ਹੇਠ ਦਿਆਲਪੁਰਾ ਤੋਂ ਲਾਈਮਲਾਈਟ 'ਚ ਆਪ ਦੀ ਵਰਕਰ ਮਿਲਣੀ ਲਈ ਵਿਸ਼ਾਲ ਕਾਫਲਾ ਹੋਇਆ ਰਵਾਨਾ। ਹਲਕਾ ਖਡੂਰ ਸਾਹਿਬ ਤੋਂ ਆਪ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ 'ਚ ਲਾਈਮਲਾਈਟ ਪੈਲਸ ਮਾੜੀ ਗੌੜ ਸਿੰਘ ਵਿਖੇ ਹਲਕਾ ਖੇਮਕਰਨ ਐਮਐਲਏ ਸਰਵਣ ਸਿੰਘ ਤੁੰਨ ਦੀ ਅਗਵਾਈ ਹੇਠ ਵਰਕਰ ਮਿਲਣੀ ਲਈ ਹਲਕਾ ਖੇਮਕਰਨ ਦੇ ਕਸਬਾ ਦਿਆਲਪੁਰਾ ਤੋਂ ਸੀਨੀਅਰ ਆਪ ਆਗੂ ਗੁਰਬਾਜ ਸਿੰਘ ਹੀਰ ਦਿਆਲਪੁਰਾ ਦੀ ਅਗਵਾਈ ਹੇਠ ਵਿਸ਼ਾਲ ਵਲੰਟੀਅਰਜ਼ ਦਾ ਕਾਫਲਾ ਰਵਾਨਾ ਹੋਇਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਹੀਰ ਦਿਆਲਪੁਰਾ ਨੇ ਕਿਹਾ ਕਿ ਉਹਨਾਂ ਦੇ ਪਿੰਡ ਦੇ ਕਰੀਬ 90% ਲੋਕ ਆਪ ਸਰਕਾਰ ਤੇ ਐਮਐਲਏ ਤੁੰਨ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਨਾਲ ਚਟਾਨ ਵਾਂਗ ਖੜ੍ਹੇ ਹਨ। ਇਸ ਮੌਕੇ ਤੇ ਸਾਬਕਾ ਸਰਪੰਚ ਇਕਬਾਲ ਸਿੰਘ, ਸਾਬਕਾ ਸਰਪੰਚ ਤਰਸੇਮ ਸਿੰਘ, ਸਾਬਕਾ ਮੈਂਬਰ ਦਿਲਬਾਗ ਸਿੰਘ, ਨੰਬਰਦਾਰ ਜਸਪਾਲ ਸਿੰਘ ਹੀਰ, ਹਰਪਾਲ ਸਿੰਘ ਹੀਰ, ਜਰਮਨ ਸਿੰਘ ਹੀਰ, ਸਾਬਕਾ ਸਰਪੰਚ ਮੁਖਤਾਰ ਸਿੰਘ, ਪ੍ਰਭ ਸਿੰਘ ਹੀਰ, ਜਗਜੀਤ ਸਿੰਘ ਹੀਰ, ਭਗਵੰਤ ਸਿੰਘ ਹੀਰ, ਗੁਰਜੰਟ ਸਿੰਘ ਹੀਰ, ਜੋਬਨ ਸਿੰਘ ਹੀਰ, ਕਰਨਲ ਸਿੰਘ ਹੀਰ, ਅਨੰਤ ਸਿੰਘ ਹੀਰ, ਗੁਰਬੀਰ ਸਿੰਘ ਹੀਰ, ਭਗਵੰਤ ਸਿੰਘ ਪਿੰਟੂ ਹੁੰਦਲ, ਨੰਬਰਦਾਰ ਗੁਰਦੇਵ ਸਿੰਘ, ਰਸਪਾਲ ਸਿੰਘ, ਕੁਲਵਿੰਦਰ ਸਿੰਘ, ਜਗਦੇਵ ਸਿੰਘ ਗੋਰਾ ਹੀਰ, ਗੁਰਪ੍ਰੀਤ ਸਿੰਘ ਬਾਬੇ ਕੇ, ਨਿਰਮਲ ਸਿੰਘ, ਕਸ਼ਮੀਰ ਸਿੰਘ ਗਿੱਲ ਮਾੜੀ ਵਾਲੇ, ਜੋਗਾ ਸਿੰਘ ਗਿੱਲ ਮਾੜੀ ਵਾਲੇ, ਗੁਰਵਿੰਦਰ ਸਿੰਘ ਗੱਗਾ ਮੰਗੀ ਕਾਲਾ, ਗੁਰਵਿੰਦਰ ਸਿੰਘ ਬਿੱਟੂ, ਸੁਖਬੀਰ ਸਿੰਘ ਟਿੱਕਾ, ਟਹਿਲ ਸਿੰਘ, ਬਲਵਿੰਦਰ ਸਿੰਘ ਮੋਰ, ਜੈਮਲ ਸਿੰਘ ਹੀਰ, ਜਗੀਰ ਸਿੰਘ ਹੇਰ, ਜਰਮਲ ਸਿੰਘ ਹੇਰ, ਗੁਰਸੇਵਕ ਸਿੰਘ ਕਲਸੀ, ਗੁਰਸੇਵਕ ਸਿੰਘ ਹੁੰਦਲ, ਮਨਜਿੰਦਰ ਸਿੰਘ ਮੰਨਾ ਹੁੰਦਲ, ਰੋਸ਼ਨ ਸਿੰਘ, ਰੇਸ਼ਮ ਸਿੰਘ ਜਨਰੇਟਰਾਂ ਵਾਲੇ, ਨਿਰਵੈਰ ਸਿੰਘ, ਨਿਰਪੈਲ ਸਿੰਘ, ਦਲੇਰ ਸਿੰਘ ਫੌਜੀ, ਜੁਗਰਾਜ ਸਿੰਘ, ਗਿੰਦਰ ਸਿੰਘ ਬਾਬਾ ਚਾਨਣ ਚਾਨਣ ਸਿੰਘ, ਬਿੱਟੂ ਹੁੰਦਲ ਜੇਈ, ਗੁਰਦਾਸ ਸਿੰਘ, ਨਿਰੰਜਨ ਸਿੰਘ, ਹਰਚੰਦ ਸਿੰਘ, ਪ੍ਰਧਾਨ ਸਿੰਘ ਪ੍ਰਧਾਨਾ, ਨਿਸ਼ਾਨ ਸਿੰਘ, ਬਲਦੇਵ ਸਿੰਘ ਗਿੱਲ ਮਾੜੀ ਵਾਲੀ, ਜਰਨੈਲ ਸਿੰਘ ਗਿੱਲ ਮਾੜੀ ਵਾਲੇ, ਫੌਜੀ ਭੋਲਾ ਸਿੰਘ, ਹਰਭਜਨ ਸਿੰਘ ਆਦਿ ਵੱਡੀ ਗਿਣਤੀ 'ਚ ਪਿੰਡ ਵਾਸੀ ਹਾਜ਼ਰ ਸਨ।